ਅੱਜ ਤਾਂ ਮੁੱਖ ਮੰਤਰੀ ਹੁਣ ਦੋ ਸਾਲ ਹੋ ਗਏ, ਇੱਕ ਵਾਰ ਵੀ ਕਿਉਂ ਨਹੀਂ ਗੇੜਾ ਮਾਰਿਆ ਧੂਰੀ 'ਚ? ਸਿਰਫ ਉਹ ਦੱਬਣਾ ਚਾਹੁੰਦੇ ਨੇ ਇੱਕ ਬੰਦੇ ਨੂੰ ਪ੍ਰੈਸ਼ਰਾਈਜ਼ ਕਰਕੇ ਵੀ ਇਹ ਮਗਰ ਹਟ ਜੇ। ਸਿਰਫ ਇੱਕੋ ਗੱਲ ਪੁੱਛੀ ਜਾਂਦੀ ਹੈ ਵੀ ਤੁਸੀਂ ਲੋਕ ਸਭਾ ਲੜੋਗੇ ਜਾਂ ਨਹੀਂ ਲੜੋਗੇ। ਮੈਂ ਬਿਲਕੁਲ ਲੜੂੰਗਾ, ਮੀਡੀਆ ਦੇ ਸਾਹਮਣੇ ਕਹਿ ਰਿਹਾ। ਮੇਰੇ ਤੇ ਧੱਕੇ ਨਾਲ ਕੋਈ ਪਰਚਾ ਦੇ ਕੇ ਮੈਨੂੰ ਅੰਦਰ ਵੀ ਦੇ ਦੋਗੇ ਤਾਂ ਵੀ ਲੜੂੰਗਾ।
ਗੋਲਡੀ, ਤੁਸੀਂ ਕਹਿ ਰਹੇ ਹੋ ਕਿ ਤੁਹਾਡੇ ਤੋਂ ਬਾਰ-ਬਾਰ ਇਹੀ ਗੱਲ ਪੁੱਛੀ ਜਾਂਦੀ ਕਿ ਲੋਕ ਸਭਾ ਲੜੋ, ਕੀ ਅਫਸਰਸ਼ਾਹੀ ਵੱਲੋਂ ਇਹ ਗੱਲ ਪੁੱਛੀ ਜਾਂਦੀ ਹੈ? ਜਦੋਂ ਤੁਹਾਨੂੰ ਬੁਲਾਇਆ ਜਾਂਦਾ ਉਦੋਂ ਪੁੱਛੀ ਜਾਂਦੀ ਹੈ, ਕਦੋਂ ਪੁੱਛੀ ਜਾਂਦੀ ਹੈ?
ਬਿਲਕੁਲ, ਹਰ ਇੱਕ ਜਗ੍ਹਾ ਤੇ ਇਹ ਪੁਆਇੰਟ ਪੁੱਛਿਆ ਜਾਂਦਾ ਜੀ, ਹਰ ਇੱਕ ਜਗ੍ਹਾ ਤੇ ਇਹ ਗੱਲ ਹੁੰਦੀ ਹੈ। ਤੇ ਸਾਰੇ ਸਾਡੇ ਰਿਸ਼ਤੇਦਾਰ, ਜਿੰਨੇ ਵੀ ਰਿਸ਼ਤੇਦਾਰ ਨੇ, ਧੱਕੇ ਨਾਲ ਨੋਟਿਸ ਭੇਜ ਭੇਜ ਕੇ ਜਿੰਨੇ ਪੰਜ ਸਾਲਾਂ ਦੇ ਵਿੱਚ ਕਿਸੇ ਨੇ ਕੋਈ ਕੰਮ ਕਰਿਆ, ਸਾਰਿਆਂ ਦੇ ਕੰਮ ਬੰਦ ਕਰਾ ਚੁੱਕੇ ਨੇ ਜੀ। ਕਿਸੇ ਦਾ ਕੰਮ ਨਹੀਂ ਚੱਲਦਾ। ਰੋਜ਼ੀ ਰੋਟੀ ਤੋਂ ਭੁੱਖੇ ਮਾਰਨ ਵਾਲਾ ਕੰਮ ਕਰ ਰਹੇ ਨੇ ਇਹ। ਕਿ ਕੰਮ ਕਰਨਾ, ਵਪਾਰ ਕਰਨਾ ਕਿਸੇ ਮੇਰੇ ਸਾਥੀ ਦਾ। ਹੁਣ ਤੁਸੀਂ ਸਾਰੇ ਇੱਥੇ ਖੜੇ ਹੋ, ਤੁਸੀਂ ਨਾਲ ਪੱਤਰਕਾਰੀ ਵੀ ਕਰਦੇ ਹੋਵੋਗੇ, ਨਾਲ ਤੁਸੀਂ ਆਪਦੇ ਜਵਾਕਾਂ ਦਾ ਢਿੱਡ ਪਾਲਣ ਵਾਸਤੇ ਕੋਈ ਕੰਮਕਾਰ ਵੀ ਕਰਦੇ ਹੋਵੋਗੇ। ਕੀ ਇਹੋ ਜਿਹੀ ਤਾਕਤ ਤੋਂ ਕਰਾਉਣਾ ਵੀ ਤੁਸੀਂ ਇੱਕ ਦੂਜੇ ਦੀ ਰੋਟੀ ਬੰਦ ਕਰ ਦੋ ਯਾਰ? ਕੋਈ ਇਹ ਅੱਜ ਇਹ ਉਹ ਪੰਜਾਬ ਆ, ਇਹ ਆਉਣ ਵਾਲਾ ਸਮਾਂ ਤੁਸੀਂ ਐਂ ਦੇਖ ਲਿਓ ਵੀ ਇਹ ਜਿਹੜਾ ਪਿੱਛੇ ਹੁੰਦਾ ਸੀ ਨਾ ਨੌਜਵਾਨਾਂ ਨੂੰ ਚੱਕ ਚੱਕ ਧੱਕੇ ਨਾਲ ਅੰਦਰ ਸਿੱਟਣਾ ਤੇ ਉਹਨਾਂ ਨੂੰ ਮਾਰਨਾ। ਮੈਨੂੰ ਜਦੋਂ ਪਹਿਲਾਂ ਇਹਨਾਂ ਨੇ ਡਰਾਉਣ ਦੀ ਕੋਸ਼ਿਸ਼ ਕਰੀ, ਮੈਨੂੰ ਬਹੁਤ ਇਹੋ ਜਿਹੀਆਂ ਥ੍ਰੈਟਨਿੰਗ ਕਾਲਸ ਆਈਆਂ। ਮੈਂ ਐਸਐਸਪੀ ਸਾਹਿਬ ਨੂੰ ਦੱਸਿਆ ਵੀ ਮੈਨੂੰ ਅਜਿਹੀਆਂ ਕਾਲਸ ਆ ਰਹੀਆਂ ਨੇ। ਫਿਰ ਉਸ ਤੋਂ ਬਾਅਦ ਉਹ ਕਾਲਸ ਮੇਰੇ ਫਾਦਰ ਨੂੰ ਸ਼ਿਫਟ ਹੋ ਗਈਆਂ। ਮੈਂ ਉਹ ਚੀਜ਼ ਵੀ ਦੱਸੀ। ਨਾ ਅੱਜ ਤੱਕ ਮੈਂ ਕਦੇ ਸਿਕਿਉਰਿਟੀ ਮੰਗੀ ਆ, ਨਾ ਅੱਜ ਤੱਕ ਮੈਂ ਕੋਈ ਅਜਿਹੀ ਗੱਲ ਕਰੀ ਆ ਤੇ ਨਾ ਹੀ ਮੈਂ ਕਰਨੀ ਆ। ਤੇ ਇਹਦੇ ਨਾਲ ਮੈਨੂੰ ਕੋਈ ਵੀ ਨੁਕਸਾਨ ਹੁੰਦਾ ਤਾਂ ਉਹ ਸਾਰੀ ਚੀਜ਼ ਦੀ ਜ਼ਿੰਮੇਵਾਰੀ ਇਹ ਭਗਵੰਤ ਮਾਨ ਸਰਕਾਰ ਦੀ ਆ, ਇਹ ਆਫੀਸਰ ਸਾਹਿਬਾਨਾਂ ਦੀ ਆ।
ਜਿਹੜਾ ਤੁਸੀਂ ਬਿਜ਼ਨਸ ਦੀ ਗੱਲ ਕੀਤੀ ਹੈ, ਕਿਹੜੇ ਕਿਹੜੇ ਤੁਹਾਡੇ ਰਿਸ਼ਤੇਦਾਰ ਦਾ ਜਿਹੜਾ ਕੀ ਕੀ ਕੰਮ ਬੰਦ ਕਰਵਾਇਆ ਗਿਆ ਜੀ ਉਹਨਾਂ?
ਕਾਲ ਕੀ ਤੋਂ ਆਂਦੀ ਸੀ ਸਰ?
ਉਹ ਤੁਹਾਨੂੰ ਮੈਂ ਸਾਰੀ ਡਿਟੇਲ ਦੇ ਦੂੰਗਾ। ਅੱਜ ਮੈਂ ਸਾਰਾ ਕੁਝ ਜੋ ਵੀ ਇਹਨਾਂ ਨੇ ਮੇਰੇ ਤੋਂ ਪੁੱਛਿਆ ਸੀ ਉਹ ਮੈਂ ਲਿਖ ਕੇ ਲੈ ਕੇ ਆਇਆ। ਅੱਗੇ ਮੇਰੇ ਤੋਂ ਜੋ ਵੀ ਪੁੱਛਦੇ ਨੇ ਉਹ ਵੀ ਮੈਂ ਦੱਸੂੰਗਾ। ਜਿਹੜੀਆਂ ਥ੍ਰੈਟਨਿੰਗ ਕਾਲਸ ਦੀ ਤੁਸੀਂ ਗੱਲ ਕਰ ਰਹੇ ਹੋ, ਉਹ ਸਾਰੇ ਜਦੋਂ ਮੈਂ ਇਹਨਾਂ ਨੂੰ ਪੁੱਛਿਆ ਗਿਆ, ਬਕਾਇਦਾ ਰਿਟਨ ਇਹ ਐਸਐਸਪੀ ਸਾਹਿਬ ਦੇ ਦਫ਼ਤਰ ਪਿਆ ਤੇ ਉਹਨਾਂ ਨੇ ਇਹ ਮੈਨੂੰ ਕਿਹਾ ਵੀ ਇਹ ਪਾਕਿਸਤਾਨ ਤੋਂ ਕਾਲਸ ਆਉਂਦੀਆਂ ਨੇ, ਇਹ ਅਸੀਂ ਇਹਨੂੰ ਆਇਡੈਂਟੀਫਾਈ ਕਰਨ ਦੇ ਵਿੱਚ ਕਾਮਯਾਬ ਨਹੀਂ ਹੈਗੇ।
ਸਰ, ਕੇਜਰੀਵਾਲ ਵੀ ਨਹੀਂ ਈਡੀ ਮੂਹਰੇ ਪੇਸ਼ ਹੋ ਰਹੇ, ਕਹਿੰਦੇ ਵੀ ਐਜ਼ ਪਰ ਲਾਅ ਖਰਾਬ।
ਉਹ ਉਹ ਉਹੀ ਜੀ ਕੋਈ ਵੀ ਚੀਜ਼ ਕਰਦੇ ਹੋਣਗੇ ਕੇਜਰੀਵਾਲ ਹੋਰੀ, ਭੱਜਦੇ ਕਿਉਂ ਨੇ? ਮੈਂ ਤਾਂ ਜਦੋਂ ਮੈਨੂੰ ਇਹ ਬੁਲਾਉਂਦੇ ਨੇ ਮੈਂ ਤਾਂ ਤੁਹਾਡੇ ਸਾਹਮਣੇ ਖੜਾ, ਹਰ ਵਾਰ ਤੁਸੀਂ ਦੇਖਦੇ ਹੋ ਵੀ ਮੈਂ ਇੱਥੇ ਆਉਣਾ, ਕਿਉਂਕਿ ਕੋਈ ਪਾਪ ਕਰੇ ਹੀ ਨਹੀਂ ਹੋਇਆ, ਸਾਡੇ ਹੱਥ 'ਚ ਹੁੰਦੇ ਹੀ ਕੁਝ ਨਹੀਂ।
ਥੱਲੇ ਰੱਖੋ ਯਾਰ।
ਤੇ ਜਿਹੜੇ ਹਾਂ ਮੰਤਰੀ ਸਾਹਿਬ ਜ਼ਰੂਰ ਆਪਦੇ ਉਹਨਾਂ ਨੂੰ ਖਾਤੇ ਹੁੰਦੇ ਨੇ, ਉਹ ਉਹਨਾਂ ਨੂੰ ਫੰਡਸ ਹੁੰਦੇ ਨੇ, ਉਹ ਦੇ ਸਕਦੇ ਨੇ। ਐਮਐਲਏ ਕੋਲੇ ਕੋਈ ਫੰਡ ਹੀ ਨਹੀਂ ਹੁੰਦਾ। ਐਮਐਲਏ ਦਾ ਪ੍ਰਪੋਜ਼ਲ ਬਣਾ ਕੇ ਉੱਤੇ ਡੀਸੀ ਸਾਹਿਬ, ਪਹਿਲਾਂ ਤਾਂ ਤੁਸੀਂ ਮੰਤਰੀਆਂ ਦੇ ਪੈਰੀ ਹੱਥ ਲਾ ਕੇ ਆਉਣੇ ਹੋ, ਫਿਰ ਉਸ ਤੋਂ ਬਾਅਦ ਤੁਸੀਂ ਪ੍ਰਸ਼ਾਸਨ ਦੇ ਪੈਰੀ ਹੱਥ ਲਾਉਣੇ ਹੋ ਵੀ ਸਾਡੇ ਯਾਰ ਲੋਕਾਂ ਦਾ ਕੰਮ ਕਰਵਾ ਦਿਓ। ਉਹਦੇ ਚੋਂ ਮੈਂ ਕੀ ਕੱਢ ਲਿਆ ਜਾਂ ਕੀ ਮੈਂ ਪਾਤਾ? ਮੈਂ ਬਾਰ-ਬਾਰ ਕਹਿ ਰਿਹਾ ਵੀ ਮੇਰੇ ਐਫੀਡੇਵਿਟ ਨਾਲ ਮਿਲਾ ਲੈਣ। ਜੇ ਤਾਂ ਉਦੋਂ ਬਾਅਦ ਮੈਂ ਵੇਚਿਆ ਹੋਇਆ ਕੁਛ ਆਪਦੇ ਵੱਲੋਂ, ਜਿਹੜੀ ਮੇਰੀ ਪ੍ਰਾਪਰਟੀ ਹੋਈ, ਠੀਕ ਹੈ ਨਾ, ਵੇਚਿਆ ਹੋਇਆ ਤਾਂ ਮੈਨੂੰ ਇਨਾਮ ਦੇਣਗੇ ਇਹ। ਜੇ ਮੈਂ ਖਰੀਦਿਆ ਹੋਇਆ ਮੈਨੂੰ ਉਰੇ ਢਾਹ ਲੈਣ ਇਹ, ਜਮੀ ਕੋਈ ਦਿੱਕਤ ਵਾਲੀ ਗੱਲ ਨਹੀਂ।
ਗੋਲਡੀ, ਤੁਸੀਂ ਕਿਹਾ
ਡੀਫੇਮ ਕਰਨਾ ਚਾਹੁੰਦੇ, ਡੀਫੇਮ ਕੌਣ
ਹਾਂਜੀ, ਡੀਫੇਮ ਤਾਂ ਪੋਲੀਟੀਕਲ ਪਾਰਟੀਆਂ ਕਰਦੀਆਂ ਨੇ ਜੀ, ਇਹ ਤਾਂ ਸਿੱਧਾ ਆਮ ਆਦਮੀ ਪਾਰਟੀ ਕਰ ਰਹੀ ਹੈ ਜੀ ਇਹ, ਕਿਉਂਕਿ ਵਿਜੀਲੈਂਸ ਉਹਨਾਂ ਦੇ ਅੰਡਰ ਹੀ ਆ ਨਾ, ਇਹ ਸਾਰੀ ਚੀਜ਼ ਉਹਨਾਂ ਦੇ ਇਖਤਿਆਰ ਹੀ ਆ।
ਨਹੀਂ, ਕੌਣ ਕਰਨਾ ਚਾਹੁੰਦਾ? ਜਿਹਦੇ ਤੋਂ
ਤੇ ਆ ਜਿਹੜੇ ਨੋਟਿਸ ਇਹਨਾਂ ਨੇ ਕੱਢੇ ਨੇ, ਇਹ ਇੱਕ ਇੱਕ ਬਰਨਾਲਾ ਨੂੰ ਕੱਢਿਆ ਵੀ ਇਹਦੀ ਸਾਰੀ ਪ੍ਰਾਪਰਟੀ ਦੀ ਜਾਣਕਾਰੀ ਦਿਓ, ਆ ਸੰਗਰੂਰ ਕੱਢਿਆ ਵੀ ਸਾਰੀ ਪ੍ਰਾਪਰਟੀ ਦੀ ਜਾਣਕਾਰੀ ਦਿਓ, ਬਾਕੀ ਜ਼ਿਲ੍ਹਿਆਂ 'ਚ ਵੀ ਕੱਢੇ ਨੇ।
ਮੋਟਿਵ ਕੀ ਹੈ ਉਹਨਾਂ ਦਾ?
ਜੇ ਇਹਨਾਂ ਨੂੰ ਕੋਈ ਪ੍ਰਾਪਰਟੀ ਨਿਕਲੀ ਆ ਵੱਧ ਤਾਂ ਸਾਰਿਆਂ ਦੇ ਸਾਹਮਣੇ ਦੱਸ ਦੇਣ, ਤਾਂ ਹਰਾਸ਼ ਕਰਨ ਦਾ ਕੀ ਫਾਇਦਾ?
ਗੋਲਡੀ, ਤੁਸੀਂ ਕਹਿ
ਤੁਹਾਨੂੰ ਵੀ ਇਲੈਕਸ਼ਨ ਨਾ ਲੜੋ ਇਸ ਕਰਕੇ, ਇਸੇ ਕਰਕੇ ਡਿਫੇਮ ਕਰਨਾ ਚਾਹੁੰਦੇ ਨੇ।
ਬਿਲਕੁਲ ਇਹ ਕਲੀਅਰ ਹੀ ਹੈ ਜੀ, ਇਹ ਕਲੀਅਰ ਹੀ ਹੈ ਜੀ, ਇਹ ਬਿਲਕੁਲ ਮੋਟਿਵ ਇਹਨਾਂ ਦਾ ਕਲੀਅਰ ਆ, ਇਲੈਕਸ਼ਨ ਨੂੰ ਲੈ ਕੇ ਹੀ ਮੋਟਿਵ ਇਹ ਕਲੀਅਰ ਆ। ਤੇ ਮੈਂ ਬਾਰ-ਬਾਰ ਕਹਿਣਾ ਚਾਹਣਾ ਭਗਵੰਤ ਮਾਨ ਜੀ, ਤੁਹਾਨੂੰ ਲੋਕਾਂ ਨੇ ਬਹੁਤ ਵਧੀਆ ਤਰੀਕੇ ਨਾਲ ਤੁਹਾਨੂੰ ਜਿਤਾਇਆ ਸੀ, ਤੁਹਾਡੇ ਤੇ ਪ੍ਰਮਾਤਮਾ ਦੀ ਬਹੁਤ ਵੱਡੀ ਕਿਰਪਾ ਸੀ। ਤੁਸੀਂ ਪੰਜਾਬ ਨੂੰ ਸੁਧਾਰਨ ਵਾਲੇ ਪਾਸੇ ਚਲੇ ਚੱਲੋ। ਐ ਤੁਸੀਂ ਕਿਸੇ ਨੂੰ ਦੱਬ ਕੇ, ਕਿਸੇ ਨੂੰ ਘੁੱਟ ਕੇ ਤੁਸੀਂ ਰਾਜਨੀਤੀ ਨਹੀਂ ਕਰ ਸਕਦੇ, ਕਿਸੇ ਨੂੰ ਦਬਾ ਕੇ ਰਾਜਨੀਤੀ ਨਹੀਂ ਕਰਨੀ ਚਾਹੀਦੀ। ਜਿਹੜੀ ਆ ਉਰੇ ਮੱਥੇ ਤੇ ਲਿਖਿਆ ਨਾ, ਜੇ ਪ੍ਰਮਾਤਮਾ ਨੇ ਤੁਹਾਡੇ ਮੱਥੇ ਤੇ ਲਿਖਿਆ, ਇਹਨੂੰ ਕੋਈ ਨਹੀਂ ਖੋਹ ਸਕਦਾ। ਮੇਰਾ ਇਹ ਵਿਸ਼ਵਾਸ ਆ, ਮੈਨੂੰ ਰੱਬ 'ਚ ਵਿਸ਼ਵਾਸ ਆ, ਮੈਨੂੰ ਕਾਨੂੰਨ 'ਚ ਵਿਸ਼ਵਾਸ ਆ, ਤੇ ਇਹ ਜਿਹੜੀ ਲੜਾਈ ਆ ਇਹਦੇ 'ਚੋਂ ਮੈਂ ਬਿਲਕੁਲ ਪਾਕ ਸਾਫ਼ ਹੋ ਕੇ ਪ੍ਰਮਾਤਮਾ ਦੀ ਕਿਰਪਾ ਨਾਲ ਤੁਹਾਡੇ ਸਾਹਮਣੇ ਸਾਫ਼ ਸੁਥਰਾ ਹੋ ਕੇ ਸਾਹਮਣੇ
ਗੋਲਡੀ
ਕਿੰਨੇ ਕਿੰਨੀ
ਆਉਂਗਾ।
ਤੁਸੀਂ ਤੁਸੀਂ
ਵਾਰੀ ਬੁਲਾਇਆ ਤੁਹਾਨੂੰ?
ਹਾਂਜੀ, ਮੈਂ ਕਾਫੀ ਵਾਰ ਹੋ ਗਿਆ ਭਾਜੀ, ਤੇ ਕੱਲਾ ਮੈਨੂੰ ਨਹੀਂ, ਮੇਰਾ ਕੋਈ ਦੂਰ ਦਾ ਰਿਸ਼ਤੇਦਾਰ ਵੀ ਨਹੀਂ ਛੱਡਿਆ ਗਿਆ ਜੀ, ਕੋਈ ਛੱਡੇ ਹੀ ਨਹੀਂ ਜੀ, ਕੋਈ ਛੱਡੇ ਹੀ ਨਹੀਂ।
ਕਿੰਨੇ ਵਾਰੀ ਬੁਲਾਇਆ ਤੁਹਾਨੂੰ? ਤੁਹਾਡੇ ਮਾਤਾ ਪਿਤਾ
ਤਾਂ ਮੈਂ ਹੈਰਾਨ ਤੇ ਪਰੇਸ਼ਾਨ ਆ ਇਸ ਚੀਜ਼ ਨੂੰ ਲੈ ਕੇ। ਜਾਂ ਤਾਂ ਕੋਈ ਦੱਸਣ ਨਾ ਵੀ ਮੈਨੂੰ ਜੀ ਸਰਕਾਰ ਨੇ ਇੰਨੇ ਪੈਸੇ ਭੇਜਤੇ, ਉਹ ਪੈਸੇ ਜੀ ਮੈਂ ਫਲਾਣੇ ਨੂੰ ਚੈੱਕ ਕੱਟਤਾ, ਫਿਰ ਤਾਂ ਮੈਂ ਜ਼ਿੰਮੇਵਾਰ ਹਾਂ ਜੀ ਉਸ ਚੀਜ਼ ਦਾ। ਸਾਨੂੰ ਤਾਂ ਗ੍ਰਾਂਟ ਸਿੱਧੀ ਆਉਂਦੀ ਵੀ ਨਹੀਂ, ਅਸੀਂ ਤਾਂ ਡੀਸੀ ਸਾਹਿਬ ਦੇ ਸਾਹਮਣੇ, ਏਡੀਸੀ ਸਾਹਿਬ ਤੋਂ, ਇਹਨਾਂ ਤੋਂ ਪਰਮਿਸ਼ਨਾਂ ਲੈ ਲੈ ਕੇ ਥੱਲੇ ਐਸਡੀਐਮ ਸਾਹਿਬ ਨੂੰ, ਤਾਂ ਸਾਰੇ ਆਫੀਸਰਸ ਨੂੰ ਬੁਲਾਉਣਾ ਚਾਹੀਦਾ, ਉਹਨਾਂ ਤੋਂ ਪੁੱਛਣਾ ਚਾਹੀਦਾ, ਇਨਕੁਆਇਰੀ
ਨਹੀਂ, ਤੁਹਾਡੀ ਤੁਹਾਡੀ
ਗੋਲਡੀ ਤੁਸੀਂ ਕਿਹਾ ਕਿ ਅਫਸਰਸ਼ਾਹੀ ਨੂੰ ਜਵਾਬ ਦੇਣਾ ਪਊਗਾ ਕਿ ਜੇ ਤੁਸੀਂ ਕੁਝ ਨਹੀਂ ਨਿਕਲਦਾ ਕਿ ਤੁਸੀਂ ਡੈਫਾਮੇਸ਼ਨ ਦਾ ਕੇਸ ਕਰੋਗੇ?
ਕਰਨੀ ਚਾਹੀਦੀ ਆ। ਨਹੀਂ, ਹਜੇ ਫਿਲਹਾਲ ਦੇਖਦੇ ਹਾਂ, ਹਜੇ ਤਾਂ ਆਹੀ ਚੀਜ਼ ਆਪਾਂ ਕਲੀਅਰ ਕਰਦੇ ਹਾਂ। ਜੇ ਕੁਝ ਇਹੋ ਜਿਹਾ ਕਰਨਗੇ ਤਾਂ ਬਿਲਕੁਲ ਕਰਾਂਗੇ।
ਹੂੰ ਹੂੰ
ਜੇ ਕੁਝ ਇਹੋ ਜਿਹਾ ਆਪਾਂ ਨੂੰ ਦੇਖੋ, ਅੱਜ ਤਾਂ ਹੁਣ ਇਹ ਪਾਵਰ 'ਚ ਨੇ ਜੀ, ਕਿਸੇ ਦੀ ਵੀ ਬਾਂਹ ਮਰੋੜ ਕੇ ਅੰਦਰ ਸਿੱਟ ਸਕਦੇ ਨੇ। ਆ ਪਿੱਛੇ ਜੇ ਤੁਸੀਂ ਨੇ ਕਈ ਇਨਸੀਡੈਂਟ ਦੇਖੇ ਨੇ, ਪਰ ਉਹਦੇ 'ਚੋਂ ਮੈਨੂੰ ਕੋਈ ਡਰਨ ਵਾਲਾ ਨਹੀਂ।
ਹੂੰ।
ਮੈਂ ਤਾਂ ਇੱਕ ਬਹੁਤ ਛੋਟੇ ਲੈਵਲ ਤੋਂ ਉੱਠ ਕੇ ਮੈਂ ਇਹ ਪ੍ਰੋਫੈਸ਼ਨ ਖੁਦ ਚੂਜ਼ ਕਰਿਆ ਰਾਜਨੀਤੀ ਨੂੰ ਚੇਂਜ ਕਰਨ ਵਾਸਤੇ, ਤੇ ਮੈਨੂੰ ਇਹ ਤਕਰੀਬਨ ਲਗਾਤਾਰ ਹੁਣ ਚੌਵੀ ਸਾਲ ਹੋ ਗਏ ਇਹ ਰਾਜਨੀਤੀ ਦੇ ਪ੍ਰੋਫੈਸ਼ਨ ਦੇ ਵਿੱਚ, ਤੇ ਬੜੇ ਵਧੀਆ ਤਰੀਕੇ ਨਾਲ ਗਰਾਊਂਡ ਲੈਵਲ ਤੋਂ ਜੇ ਜੇ ਕੋਈ ਇਹੋ ਜਿਹਾ ਬੰਦਾ ਉੱਠਦਾ ਉਹਨੂੰ ਦੱਬਣ ਦੀ ਕੋਸ਼ਿਸ਼ ਕੀਤੀ ਜਾਂਦੀ ਆ, ਇਹ ਸੁਭਾਵਿਕ ਜਿਹੀ ਗੱਲ ਆ। ਪਰ ਮੈਂ ਉਹਨਾਂ ਚੋਂ ਨਹੀਂ ਹੈਗਾ, ਮੇਰਾ ਸਿਰ ਆ ਜਿਹੜਾ ਉਹ ਗੁਰੂ ਮਹਾਰਾਜ ਅੱਗੇ ਝੁਕ ਸਕਦਾ, ਇਹ ਸਰਕਾਰਾਂ ਦੇ ਸਾਹਮਣੇ ਜਾਂ ਇਹ ਪਾਵਰਾਂ ਦੇ ਸਾਹਮਣੇ ਮੇਰਾ ਸਿਰ ਕਦੀ ਨਹੀਂ ਝੁਕ ਸਕਦਾ।
ਗੋਲਡੀ ਜਿਹੜਾ।